ਕੋਈ ਬਹੁਤ ਮਾੜੀ ਘਟਨਾ ਹੋ ਆਪਰੇ ਇਸ ਤਰ੍ਹਾਂ ਪੂਰੇ ਪੰਜਾਬ ਭਰ ਦੇ ਵਿੱਚ ਗੁੰਡੇ ਪੱਤਰਾਸਤਾਂ ਵਾਲੇ ਕਿਹੜੇ ਲੋਹਾਰਾ ਆ ਗਏ ਸ਼ਹਿਰ ਦੇ ਵਿੱਚ ਭਾਈ ਮਾਲਕ ਜੀ ਨਾਲੋਂ ਭਾਈ ਆਪਣਾ ਘਟਨਾ ਨੂੰ ਇੰਦਾ ਆਪਰਾ ਦਿਨ ਵਿੱਚ ਦਿਹਾੜੇ ਸਭ ਕੁਝ ਹੋਣਾ ਭਾਈ ਲੋਕਾਂ ਦੇ ਸਾਹਮਣੇ ਮੈਂ ਸਮਝਦਾ ਕਿ ਇਹ ਮਾੜੀ ਘਟਨਾ ਕੋਈ ਹੋਣੀ ਪਰਿਵਾਰ ਦੇ ਜੀ ਚਲੇ ਗਏ ਕਰ ਬੁਰਾ ਵਾਜ ਜਾਂਦਾ ਜੀ ਇੱਕ ਵਿਅਕਤੀ ਚਲਾ ਗਿਆ ਸਾਡੇ ਸਾਥੀ ਪਾਦੂ ਦੇ ਜੀਜਾ ਜੀ ਚਲੇ ਗਏ ਇਹਦਾ ਬੇਹਦ ਅਫਸੋਸ ਹੈ ਸਾਨੂੰ ਸਾਰਿਆਂ ਨੂੰ ਤੁਸੀਂ ਸਾਰੇ ਆਪਣੇ ਆਪਣੇ ਘਰਾਂ ਵਾਲੇ ਪਰਿਵਾਰ ਸਾਹਿਬ ਬੈਂਸ ਸਾਹਿਬ ਬੈਸ ਸਾਹਿਬ ਅਸੀਂ ਸਾਰੇ ਦੁਬਾਰਾ ਫੇਰ ਉਸ ਦੁੱਖ ਦੀ ਘੜੀ ਦੇ ਵਿੱਚ ਸ਼ਰੀਕ ਹੋਣ ਵਾਸਤੇ ਆਏ ਲੇਕਿਨ ਪੁਲਿਸ ਨਾਲ ਕੋਈ ਚੀਜ਼ ਨਹੀਂ ਪਰ ਸ਼ਾਸਨ ਮੁਕੰਮਲ ਹੋਣ ਤੇ ਇਸ ਨੂੰ ਟਾਲਣਾ ਪੁਲਿਸ ਕਮਿਸ਼ਨਰ ਨੇ ਸਾਡੇ ਆਗੂ ਸਹਬਾ ਦਾ ਨੂੰ ਮੇਰੀ ਟੈਨਫੋਨ ਤੇ ਗੋਸੀ ਵਿਸ਼ਵਾਸ ਕਰਾਇਆ ਸੀ ਕਿ ਤੁਸੀਂ ਪੋਸਟਮਾਰਟਮ ਕਰ ਲੋ ਤੇ ਅਸੀਂ ਪੋਸਟਮਾਰਟਮ ਤੋਂ ਹੋਵੇ ਅਸੀਂ ਇਹਨਾਂ ਨੂੰ ਫੜ ਲਾਂ ਲੇਕਿਨ ਜਿਹੜੀ ਪੰਜਾਬ ਦੀ ਪੁਲਿਸ ਹੈ ਇਹਨਾਂ ਨੂੰ ਚਾਹੇ ਉਹ ਪੰਜਾਬ ਦਾ ਕੋਈ ਕਮਿਸ਼ਨਰ ਹੈ ਚਾਹੇ ਕੋਈ ਵਰਦੀ ਤਾਗੇ ਰੁਕ ਕਿਸੇ ਤੇ ਰਹਿ ਨਹੀਂ ਇਹ ਕੀ ਕਰਦੇ ਆ ਇੱਕ ਇਹਨਾਂ ਦੀ ਜਾਣakti ਹੁੰਦੀ ਹੈ ਵੀ ਜਦੋਂ ਬੰਦਾ ਮਰ ਜਾਂਦਾ ਹੈ ਕਿ ਅਸੀਂ ਇਹਰਾ ਅੰਤਿਮ ਸੰਸਕਾਰ ਕਿਵੇਂ ਕਰਾਂ ਜਾਂ ਪੋਸਟਮਾਰਟਮ ਕਿਦ ਕਰਾਂ ਉਦੋਂ ਤੱਕ ਤਾਂ ਇਹਨਾਂ ਦੇ ਸਾਹ ਜਿਹੜੇ ਆ ਉਹ ਗਲੇ ਛੂੰ ਤੇ ਜਨਤਾ ਇਕੱਠੀ ਹੋਏਗੀ ਪੋਸਟਮਾਰਟਮ ਨਹੀਂ ਹੋਏਗਾ ਪਰ ਜਦੋਂ ਪੋਸਟਮਾਰਟਮ ਹੋ ਜਾਂਦਾ ਤੇ ਅੰਤਿਮ ਸੰਸਕਾਰ ਹੋ ਜਾਂਦਾ ਫੇਰ ਆਰਾਮ ਦੀ ਨੀਂਦ ਉਸੇ ਕੰਮ ਕਰਦੀ ਨਹੀਂ ਸੌਂ ਜਾਂਦੀ ਕੁਝ ਇੱਕ ਵਿਅਕਤੀ ਆਮ ਆਦਮੀ ਪਾਰਟੀ ਦਾ ਮੌਜੂਦਾ ਐਮਐਲਏ ਜੀ ਦੀ ਮਦਦ ਕਰਾ ਮੈਨੂੰ ਵੀ ਪਤਾ ਲੱਗਿਆ ਕਿ ਕੋਸ਼ਿਸ਼ ਕਰ ਰਿਹਾ ਉਹ ਇਨਕੁਆਇਰੀ ਲਗਾਉਣ ਦੀ ਕੋਈ ਰੂਬਲ ਰੱਬ ਲਰਗੇ ਜਿਹੜੇ ਲੋਗ ਐ ਉਹਦੀ ਉਹ ਜੋ ਕੋਰੇਕ ਵਿਅਕਤੀ ਐ ਜਿਹੜਾ ਸ਼ੁਭਮ ਮੋਟਾ ਕਹਿੰਦੇ ਐ ਉਹ ਨੂੰ ਵੀ ਕੋਈ ਹਸਾਬ ਕਾ ਐਮਐਲਏਾਂ ਦੀ ਜਾਂ ਹੋਰ ਲੀਡਰਾਂ ਦੀ ਸ਼ੈ ਇਹੋ ਜੇ ਲੋਗਾ ਨੂੰ ਪਾਲਣਾ ਇਹੋ ਜੇ ਲੋਗਾ ਨੂੰ ਆਪਦੇ ਨਾਲ ਰੱਖਣਾ ਮੈਂ ਸਮਝਦਾ ਕਿ ਇਹ ਰਾਜਨੀਤਿਕ ਲੋਗਾਾਂਸਤੇ ਬਹੁਤ ਮਾੜੀ ਗੱਲ ਐ ਕਿਉਂਕਿ ਇਹ ਨਵੇਂ ਰੀਤੀ ਰਿਵਾਜ ਪਾ ਰਹੇ ਨੇ ਇਹ ਇਹ ਆਗੂ ਉਹਨਾਂ ਦੇ ਘਰੋਂ ਵੀ ਆਉਣਗੇ ਸੋ ਮੈਨੂੰ ਲੱਗਦਾ ਹੈ ਕਿ ਇਹ ਸਰਕਾਰ ਮੁਕੰਮਲ ਤੌਰ ਤੇ ਫੇਲ ਹੈ ਪੰਜਾਬ ਦੀ ਪੁਲਿਸ ਮੁਕੰਮਲ ਤੌਰ ਤੇ ਫੇਲ ਹੈ ਪੁਲਿਸ ਕਮਿਸ਼ਨਰ ਆਪਣਾ ਵਾਦਾ ਪੂਰਾ ਕਰੇ ਅਗਰ ਆਪਣਾ ਵਾਦਾ ਪੂਰਾ ਅਗਲੇ 2-3 ਦਿਨਾਂ ਚ ਨਹੀਂ ਕੀਤਾ ਬਿਕੋਜ਼ ਅਸੀਂ ਵਿਅਸਤ ਸਾ ਥੋੜੇ ਇਲੈਕਸ਼ਨ ਚੱਲ ਰਹੇ ਹੈ ਹਰ ਵਿਅਕਤੀ ਬਲੌਕ ਸੰਪਤੀ ਦੇ ਇਲੈਕਸ਼ਨ ਹੈ ਜ਼ਿਲ੍ਹਾ ਪ੍ਰੀਸ਼ਦ ਦੇ ਅਗਰ ਪੂਰਾ ਨਾ ਕੀਤਾ ਤਾਂ ਮੈਂ ਪੁਲਿਸ ਕਮਿਸ਼ਨਰ ਹਾਂ ਔਰ ਪੰਜਾਬ ਦੀ ਸਰਕਾਰ ਨੂੰ ਚੇਤਾਵਨੀ ਦੇਣੀ ਚਾਹਾਂ। ਮੁਕੰਮਲ ਤੌਰ ਤੇ ਅਸੀਂ ਪੁਲਿਸ ਕਮਿਸ਼ਨਰ ਦੇ ਦਫਤਰ ਦਾ ਘਰਾਵ ਕਰਨਗੇ। ਬਿਲਕੁਲ ਇਸ ਗੱਲ ਤੇ ਕੋਈ ਕਟਾਈ ਨਹੀਂ ਵਰਤੀ ਜਾਊਗੀ। ਇਹ ਤਾਂ ਆਰਮਨਾਨ ਸੋ ਜਾਂਦੇ ਯਾਰ ਸਾਨੂੰ ਮਿਸਯੂਜ਼ ਕਰ ਰਹੇ। ਸਾਡੇ ਸੈਂਟੀਮੈਂਟਸ ਨਾਲ ਖੇਡ ਰਹੇ। ਤੁਸੀਂ ਸਾਨੂੰ ਪ੍ਰੋਮਿਸ ਕੀਤਾ ਸੀ ਅੱਜ ਮੇਰੇ ਖਾਤੇ 7-8 ਦਿਨ ਹੋ ਗਏ। ਸ਼ਨੀਵਾਰ ਤੋਂ ਤੁਸੀਂ ਸੁੱਤੇ ਪੇ ਉਹ ਪਹਿਲਾਂ ਤਾਂ ਦਿਨ ਦਾ ਨਹੀਂ ਸ਼ਰਮ ਦੀ ਗੱਲ ਹੈ। ਗੁਰ ਮਤੂ ਗੱਲ ਗਈ ਖਤਮ ਹੋ ਗਈ ਮੈਂ ਤੁਹਾਨੂੰ ਵੀ ਬੇਨਤੀ ਕਰਾਂਗੇ ਇਸ ਮੁੱਦੇ ਨੂੰ ਮਰਨ ਨਹੀਂ ਦੇਣਾ ਇਸ ਲੜਾਈ ਨੂੰ ਲੜਨਾ ਹੈ ਜਦ ਤੱਕ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਦਾ ਮੈਂ ਮੀਡੀਆ ਦੇ ਭਰਾਵਾਂ ਤੋਂ ਵੀ ਸੰਜੋਗ ਚਾਹਾਂ ਕਿਉਂਕਿ ਪਰਿਵਾਰ ਨੂੰ ਇਨਸਾਫ ਮਿਲਣਾ ਬੜਾ ਜ਼ਰੂਰੀ ਹੈ ਪਰ ਦੁਬਾਰਾ ਫੇਰ ਲੁਧਿਆਣੇ ਦੀ ਪੁਲਿਸ ਨੂੰ ਤੇ ਪੰਜਾਬ ਦੇ ਡੀਜੀਪਲ ਸਾਹਿਬ ਨੂੰ ਬੇਨਤੀ ਵੀ ਕਰਦਾ ਹਾਂ ਹੱਥ ਜੋੜ ਕੇ ਕਿ ਇਨਸਾਫ ਦਿਓ ਜੇ ਤੁਸੀਂ ਇਨਸਾਫ ਨਹੀਂ ਦਿੰਦਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਮਕਮਲ ਸੰਘਰਸ਼ ਵਿੜਾਂਗੇ ਤੇ ਤੁਹਾਨੂੰ ਨੰਗਾ ਕਰਾਂਗੇ ਸੋਹੀ ਤੁਸੀਂ ਹੋ ਤੁਹਾਡੀ ਵਰਦੀ ਦਾ ਡਰ ਕਾਂਗਰਸੀਆਂ ਨੂੰ ਵੀ ਆ ਕੇ ਫਲਾਣੇ ਨੂੰ ਫੜ ਲਿਆ ਫਲਾਣੇ ਨੂੰ ਫੜ ਲਿਆ ਫਲਾਣੇ ਦੇ ਪੁੱਤਰ ਦੇ ਤਾਂ ਇਹਨਾਂ ਗੈਂਗਸਟਰਾਂ ਨੂੰ ਇਹਨਾਂ ਗੁੰਡਿਆਂ ਨੂੰ ਜਿਹੜੇ ਦਿਨ ਦਿਹਾੜੇ ਪਿਸਤੌਲ ਲੈ ਕੇ ਗੋਲੀਆਂ ਚਲਾ ਰਹੇ ਆ ਵਿਆਹਾਂ ਵਿੱਚ ਮਾਰ ਰਹੇ ਆ ਇਹਨਾਂ ਨੂੰ ਡਰ ਨਹੀਂ ਆ ਤੁਹਾਡਾ ਕੋਈ ਉਹ ਕਹਿੰਦੇ ਗਲੀ ਦੇ ਗੁੰਡੇ ਗੈਂਗਸਟਰ ਨਹੀਂ ਹੈਗੇ ਕਹਿੰਦੇ ਇਹਨਾਂ ਦੇ ਛੋਟੇ ਗੁੰਡੇ ਗਲੀ ਦੇ ਗੁੰਡੇ ਤਾਂ ਫਿਰ ਗਲੀ ਦੇ ਮੁੰਡੇ ਸਾਡਾ ਬੰਦਾ ਮਾਰਦੇ ਸਰ ਗਲੀ ਦਾ ਗੁੰਡਾ ਹੋਵੇ ਜਾਂ ਵੱਡਾ ਗੁੰਡਾ ਹੋਵੇ ਉਹਦਾ ਕੰਮ ਕੀ ਹੈ ਬੰਦਾ ਮਾਰਤਾ ਤੇ ਫਿਰ ਕੰਮ ਖਤਮ ਹੈ ਕਿ ਹਰ ਕੋ ਤੁਹਾਡੇ ਘਰੇ ਲੱਗੀ ਹੋਵੇ ਨਾ ਫਿਰ ਪਤਾ ਲੱਗੇ ਗਲੀ ਦਾ ਗੁੰਡਾ ਸਾਡੇ ਨਹੀਂ ਉਹ ਗੁੰਡਾ ਵੀ ਨਾ ਹੋਵੇ ਕੋਈ ਨਜਾਇਜ਼ ਬੰਦਾ ਸਾਡੇ ਰਿਸ਼ਤੇਦਾਰ ਨੂੰ ਮਾਰ ਗਿਆ ਉਹਦੇ ਕਰਮੀ ਉਹਨੂੰ ਫੜਿਆ ਨਹੀਂ ਜਾਣਾ ਚਾਹੀਦਾ ਅਜੇ ਤੱਕ ਸਰ ਸ਼ੁਭਮ ਜੀ ਇਹ ਗੱਲ ਕਰੀਏ ਸਰ ਕਾਂਗਰਸੀ ਨੇਤਾਵਾਂ ਨਾਲ ਰੈਲੀਆਂ 'ਚ ਵੀ ਕਾਂਗਰਸ ਦਾ ਝੰਡਾ ਚੱਕਦਾ ਨਜ਼ਰ ਆਇਆ ਜੀ देखो ਮੈਂ ਇਹ ਕਹਿਣਾ ਕਿ ਜੋ ਵਿਅਕਤੀ ਦੀ ਇਹੀ ਮਦਦ ਕਰਦਾ ਹੈ ਜੋ ਵਿਅਕਤੀ ਉਹ ਦੂ ਮਾਰਾ ਇਨਸਾਨ ਕੋਈ ਹੋ ਨਹੀਂ ਸਕਦਾ ਉਹ ਦੂ ਗੰਦਾ ਜੀ ਉਹਨੂੰ ਯਾਰ ਮੈਂ ਕਹਿ ਰਹੇ ਹਾਂ ਚਾਇਓ ਆਮ ਆਦਮੀ ਪਾਰਟੀ ਦਾ ਚਾਇਓ ਕਾਂਗਰਸ ਦਾ ਅਗਰ ਕੋਈ ਵੀ ਨੇਤਾ ਇਹੋ ਜਿਹੇ ਗੰਦੇ ਲੋਕਾਂ ਦੀ ਮਦਦ ਕਰਦਾ ਉਹ ਆਪ ਵੀ ਗੰਦਾ ਹੈ। ਉਹ ਉਹਨਾਂ ਨੂੰ ਇਸ ਕਰ ਤੋਂ ਬਰੇਗ ਕਰਨਾ ਚਾਹੀਦਾ ਅਗਰ ਕੋ ਕਰਦਾ। ਅ ਸਰ ਜ਼ਿਲ੍ਹਾ ਪ੍ਰੀਸ਼ਦ ਤੇ ਵਿਲਾਕ ਸੰਮਤੀ ਦੀਆਂ ਚੋਣਾਂ ਚੱਲ ਰਹੀਆਂ। ਕਿਸ ਤਰ੍ਹਾਂ ਦੇ ਦੋ 14 ਨੂੰ ਜਿਹੜੀਆਂ ਚੋਣਾਂ ਹੋਣੀਆਂ ਨੇ। ਚੋਣਾਂ ਕਿਹੜੀਆਂ ਚੋਣਾਂ ਚੱਲ ਰਹੀਆਂ? ਇਹ ਤਾਂ ਨਾਮ ਦੀਆਂ ਚੋਣਾਂ ਐ ਜ਼ਬਰਦਸਤੀ ਕਰਾਈਆਂ ਗਈਆਂ ਚੋਣਾਂ ਹਾਈ ਕੋਰਟ ਨੇ ਇੰਟਰਫੇਰੈਂਸ ਨਹੀਂ ਤਾਂ ਦੋ ਸਾਲਾਂ ਦੀਆਂ ਪੈਂਡਿੰਗ ਸੀ ਕਰਾਉਣੇ ਨਹੀਂ ਚਾਹੁੰਦੇ ਸੀ ਮਾਨ ਸਰ। ਪਾਗੇ ਕੈਨਸਲ ਕਰਤੇ ਪੰਗਾ ਲਾਤੀਆਂ ਐ ਐਮਐਲ ਕਹਿੰਦਾ ਪੱਗ ਨੂੰ ਕਿਹੜਾ ਕਿੱਲ ਲੱਗੇ ਹੁੰਦੇ ਆ ਰਾਜਾ ਸੰਸੀ ਦੀ ਘਟਨਾ ਇੱਕ ਔਰਤ ਨੂੰ ਚੱਕ ਕੇ ਲੈ ਗਏ ਬੰਦੇ ਨੂੰ ਤਾਂ ਚੱਕ ਕੇ ਲੈ ਕੇ ਜਾਂਦੇ ਸੀ ਰਾਣੀ ਨਾਮ ਦੀ ਔਰਤ ਸਰਪੰਚ ਦੀ ਰਾਜਾ ਸੰਸੀ ਵੀ ਸਰਕਾਰੀਆ ਸਾਹਿਬ ਦੇ ਹੱਕੇ ਦੀ ਉਸ ਔਰਤ ਨੂੰ ਚੱਕ ਕੇ ਲੈ ਗਏ ਫੇਰ ਉਹਨਾਂ ਦੇ ਘਰੇ ਜਾ ਕੇ ਕੁੱਟਿਆ ਫੇਰ ਉਹ ਵੱਡੇ ਗਏ ਹਸਪਤਾਲ 'ਚ ਪਏ ਆ ਬੰਦੇ ਅੱਜ ਪਰਚਾ ਦਿੱਤਾ 120 ਬੀ ਦੇ ਤਹਿਤ ਉਹਨਾਂ ਤੇ ਤਾਂ ਦੇਣਾ ਹੀ ਦੇਣਾ ਜੀ ਸੋਖ ਸਰਕਾਰੀਆ ਤੇ ਔਰੇ ਪਤੀਜੇ ਤੇ ਜੋ ਲਾ ਪ੍ਰੈਸ਼ਰ ਦੇ ਚੇਅਰਮੈਨ ਦੇ ਵੀ ਪਰਚਾ ਦਿੱਤਾ ਇਸ ਤਰ੍ਹਾਂ ਹੀ ਜੀਰਾ ਹਲਕੇ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਘਟਨਾ ਪਟਿਆਲੇ ਦੇ ਵਿੱਚੋਂ ਹੀ ਆ ਪਟਿਆਲੇ ਦੇ ਤਾਂ ਐਸਐਸਪੀ ਦੀ ਵੀਡੀਓ ਆਡੀਓ ਵਾਇਰਲ ਹੋ ਗਈ ਔਰੀ ਦਾ ਆਡੀਓ ਵਾਇਰਲ ਹੋ ਗਿਆ ਵੈਸੇ ਕੰਮ ਚੌਂਕੀ ਇੰਚਾਰਜ ਤੋਂ ਲੈ ਕੇ ਇਹ ਐਸਐਸਪੀ ਤੇ ਡੀਆਈਜੀ ਤੱਕ ਸਾਰੇ ਵਰਦੀਧਾਰੀ ਇਹ ਕੰਮ ਕਰਦੇ ਜਿਵੇਂ ਆਮ ਕੋਈ ਕੰਮਤ ਗ੍ਰਿੰਦਾ ਘਮ ਕਰਦੇ ਨੇ ਇਸ ਤਰ੍ਹਾਂ ਪੰਜਾਬ ਦੀ ਪੁਲਿਸ ਦਾ ਆਮ ਆਦਮੀ ਪਾਰਟੀ ਦਾ ਸਹੀ 14 ਨੂੰ ਚੋਣਾਂ ਵਾਂ ਤੇ ਕਿਸ ਤਰ੍ਹਾਂ ਦੀ ਜਿਹੜੀ ਆ ਮੰਗ ਕੀਤੀ ਜਾ ਰਹੀ ਆ ਪਰ ਬਾਕੀ ਚੋਣ ਕਮਿਸ਼ਨ ਤੋਂ ਕੀ ਮੰਗ ਕੀਤੀ ਆ 14 ਨੂੰ ਜਿਹੜੀ ਮੈਂ ਤਾਂ ਕੀ ਮੰਗ ਨਹੀਂ ਕੀਤੀ ਚੋਣਾਂ ਨੂੰ ਲੈ ਕੇ ਚੋਣ ਕਮਿਸ਼ਨ ਦੀ ਨਾਮ ਦੀ ਕੀ ਚੀਜ਼ ਹੀ ਨਹੀਂ ਗੀ ਚੋਣ ਕਮਿਸ਼ਨ ਕੀ ਬਣਦਾ ਚੋਣ ਕਮਿਸ਼ਨ ਕੌਣ ਹੁੰਦਾ ਪੰਜਾਬ ਦਾ ਇੱਕ ਅਫਸਰ ਲਾਇਆ ਚੋਣ ਕਮਿਸ਼ਨ ਹੈ ਅੰਦੀਤਾਤ ਲਈਏ ਤੁਸੀਂ ਚੋਣ ਕਮਿਸ਼ਨ ਨੂੰ ਕੀ ਸ਼ਿਕਾਇਤ ਕਰੋਗੇ ਉਹ ਕਰੇਗਾ ਜੋ ਚੀਫ ਸੈਕਟਰੀ ਕਹੇਗਾ ਚੀਜ਼ ਸਿੱਧੀ ਉਹ ਕਰੇਗਾ ਜੋ ਸੀਮ ਕਹੇਗਾ ਇਹ ਤਾਂ ਐਵੇਂ ਐਵੇਂ ਬੋਲੀਆਂ ਵੀ ਅਸੀਂ ਚੋਣ ਕਮਿਸ਼ਨ ਨੂੰ ਮਿਲੇ ਚੋਣ ਕਮਿਸ਼ਨ ਦੇ ਚਵੰਨੀ ਵੱਲੇ ਨਹੀਂ ਚੋਣ ਕਮਿਸ਼ਨ ਦਾ ਅਕਸਰ ਬਦਲ ਰਿਹਾ ਨਾਉ ਇਸੇ ਗੱਲ ਤੇ ਕੌਗਨੀਸ਼ੈਂਸ ਲੈ ਰਿਹਾ ਵੀ ਪੱਗਾਂ ਲਾਦੀਆਂ ਕਾਗਜ਼ ਭਰਨੀ ਦੇ ਕੋਈ ਗੱਲ ਸਾਨੂੰ ਕੋਈ ਅਮੀਦ ਨਹੀਂ ਜਨਤਾ ਇਨਸਾਫ ਦੇਉਗੀ 2027 ਯੂਕੇ ਸਰਕਾਰ ਨੇ ਖਾਲਸਾ ਸਮਰਥਕ ਬਿਜ਼ਨਸਮੈਨ ਤੋਰਸ ਗੋਪਤੇ ਬੈਨ ਲਗਾਇਆ ਕਿਵੇਂ ਸਮੇਂ ਤੇ ਇਸ ਇੰਕ੍ਰੀਸਿੰਗ ਰਹਿਤ ਵਰਤੀ ਉਹ ਆਪਣਾ ਫੰਡਿੰਗ ਤੇ ਪਤਾ ਨਹੀਂ ਆਈ ਡੋਨਟ ਨੋ ਆਈ ਡੋਨਟ ਹੈ ਸਰ ਨੂੰ ਵੀ ਆਣਾ ਕਾਮਰਸਿਸ ਕਿਸੇ ਸਰਕਾਰੀ ਯੂਨਿਟੀ ਦੇ ਮਾਮਲੇ ਚ ਦਾ ਇਨਫੋਰਮੇਸ਼ਨ ਸਾਹਮਣੇ ਸਮਝ ਆ ਗਈ ਸਾਰੇ ਉਹਨੇ ਦੇਖਿਆ ਇਤਨੇ ਜਾਂਦਾ ਇਹ ਅੱਜ ਵੱਡਾ ਮਸਲਾ ਕਤਲੇ ਆਉਂਦਾ ਤੁਸੀਂ ਯੂਨਿਟੀ ਦੀ ਗੱਲ ਕਰਨਾ ਕੋਈ ਲੈਕਚਰ ਨਾ ਲੰਬਾ ਨਾ ਖੱਟਾ ਬ੍ਰਦਰ ਸਵਾਲ ਜਿਹੜਾ ਹੈਗਾ ਕਾਂਗਰਸ ਪਾਰਟੀ ਇਕੱਠਾ ਪਰ ਕਾਂਗਰਸ ਪਾਰਟੀ ਸਾਰੇ ਲੋਕ ਇਕੱਠੇ ਆ ਮੇਰੀ ਬੇਨਤੀ ਆ ਅੱਜ ਅਸੀਂ ਇੱਕ ਬਹੁਤ ਦੁਖਦਾਈ ਘਟਨਾ ਦੇ ਪਹੁੰਚੇ ਤੁਸੀਂ ਇਸ ਘਟਨਾ ਦੇ ਬਾਰੇ ਜ਼ਿਕਰ ਕਰੋ ਤਾਂ ਕਿ ਕਾਂਗਰਸ ਦੀਆਂ ਗੱਲਾਂ ਪਰ ਰੋਜ਼ ਕਰ